ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲੇ ਬਾਈ ਅੱਜ ਦੋ ਝੋਟੀਆਂ ਮੋਹਰਾ ਨਸਲ ਦੀਆਂ ਤਾਜ਼ੀਆਂ ਸੂਈਆਂ ਮੈਂ ਵਿਕਾਊ ਹੈ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪੰਝੱਤਰ ਅਠਾਰਾਂ ਨੌਂ ਸੌ ਪੈਂਹਠ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਉਂਦੇ ਆ, ਆਪਣੇ ਚੈਨਲ ਨੂੰ subscribe ਕਰ ਲਿਆ ਕਰੋ ਜੀ, ਤਾਂ ਜੋ ਆਉਣ ਵਾਲੀਆਂ ਪਸ਼ੂਆਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਬਾਈ। ਆਹ ਝੋਟੀ ਆ ਬਾਈ, ਇੱਕ ਵੱਡੀ ਝੋਟੀ ਆ ਪੂਰੀ, ਦੂਜਾ ਸੂਆ ਜੀ, ਤਾਜ਼ੀ ਸੂਈ ਆ ਬਾਈ, ਅੱਜ ਨੂੰ ਤੀਜਾ ਦਿਨ ਆ ਸੂਈ ਨੂੰ ਬਾਈ। ਬੱਚਾ ਇਹਦੇ ਮਗਰ ਕੱਟੀ ਆ ਜੀ, ਬਹੁਤ ਸੋਹਣੀ ਕੱਟੀ ਆ। ਮੋਹਰਾ ਨਸਲ ਦੀ ਝੋਟੀ ਆ ਬਾਈ, ਜੈਡ ਬਲੈਕ ਜਿਹਨੂੰ ਕਹਿ ਦਈਏ, ਪੂਰੀ ਫੁੱਲ ਕੱਦ, ਵਜਨ, ਵੇਲ, ਪਿੱਠ ਪੁੜੇ ਦੀ ਬਹੁਤ ਚੌੜੀ ਹੈ ਜੀ। ਪਲੂਨ ਨੇ ਪਹਿਲੇ ਸੂਏ ਬਾਈ ਇਹਨੇ ਮਾਲਕਾਂ ਦੇ ਦੱਸਣ ਮੁਤਾਬਕ ਜਿੱਥੋਂ ਆਪਾਂ ਲਿਆਂਦੀ ਆ ਬਾਈ, ਇਹ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਦਿੱਤਾ ਬਾਈ ਇਹਨੇ ਪਹਿਲੇ ਸੂਏ। ਐਰ ਯਾਰ ਦੂਜੇ ਸੂਏ ਸੂਈ ਆ ਜੀ, ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਸਕਦੀ ਹੈ ਝੋਟੀ ਬਾਈ ਇਹ। ਕੱਦ ਕਾਠ ਬਹੁਤ ਆ, ਵਜਨ ਬਹੁਤ ਆ ਝੋਟੀ ਦਾ ਬਾਈ ਇਹਦਾ, ਚੋਣ ਚਾਣ ਬਹੁਤ ਚੰਗਾ ਹੈ ਝੋਟੀ ਦਾ। ਬੱਚਾ ਇਹਦੇ ਮਗਰ ਕੱਟੀ ਆ ਬਾਈ, ਪੂਰੀ ਫੁੱਲ ਵੱਡੀ ਝੋਟੀ ਆ ਜਿਹਨੂੰ ਕਹਿ ਦਈਏ ਵੱਡੀ ਪੂਰੀ, ਜੈਡ ਬਲੈਕ ਜਮਾਂ, ਚਿੱਟਾ ਵਾਲ ਨਹੀਂ ਪਿੰਡੇ ਦੇ ਵਿਚਾਰੀ ਦੇ ਕੋਈ। ਥਣ ਲੇਵੇ ਦੀ ਬਹੁਤ ਖੁੱਲੀ ਆ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਮੋਬਾਈਲ ਨੰਬਰ ਅਠਾਸੀ ਚਾਰ ਪੰਝੱਤਰ ਅਠਾਰਾਂ ਨੌਂ ਸੌ ਪੈਂਹਠ। ਸਤਾਰਾਂ ਅਠਾਰਾਂ ਲੀਟਰ ਦੁੱਧ ਦੇਣ ਵਾਲੀ ਝੋਟੀ ਆ ਬਾਈ ਇਹ। ਦੂਜੇ ਨੰਬਰ ਤੇ ਆਹ ਝੋਟੀ ਆ ਬਾਈ, ਦੂਜਾ ਸੂਆ ਹੀ ਇਹਦਾ ਬਾਈ ਝੋਟੀ ਦਾ। ਇਹ ਹਜੇ ਕੱਲ੍ਹ ਸੂਈ ਆ, ਇਹਦੇ ਮਗਰ ਬੱਚਾ ਕੱਟਾ ਹੈ ਜੀ। ਥੋੜ੍ਹੀਆਂ ਜਿਹੀਆਂ ਭਲਾਂ ਕੀਤੀਆਂ ਹੋਈਆਂ ਇੱਕ ਸਾਈਡ ਤੇ। ਵੱਡੀ ਝੋਟੀ ਆ ਪੂਰੀ, ਕੱਦ ਚੰਗਾ ਇਹਦਾ ਵੀ, ਥਣ ਲੇਵੇ ਦੀ ਬਹੁਤ ਸਾਫ਼ ਹੈ ਜੀ, ਲੇਵਾ ਬਹੁਤ ਖੁੱਲ੍ਹਾ ਲੱਗਿਆ ਵਾ ਕਰਮ ਵਾਲੀ ਨੂੰ। ਤੇਰਾਂ ਚੌਦਾਂ ਲੀਟਰ ਦੁੱਧ ਦੇ ਝੋਟੀ ਚਵਾ ਦੂਗੀ ਬਾਈ। ਮੋਹਰਾ ਨਸਲ ਜੀ ਇਹ ਪੈਂਦੀ ਹੈ ਜੀ, ਸਿੰਗ ਸੋਹਣਾ ਏ, ਕੱਦ ਕਾਠ ਵਾਲੀ ਆ, ਥਣ ਚੰਗਾ ਲੱਗਿਆ ਵਾ, ਚੋਣ ਬਹੁਤ ਚੰਗਾ ਜੀ। ਜੇ ਕਿਸੇ ਵੀਰ ਭਰਾ ਨੇ ਝੋਟੀ ਖਰੀਦਣੀ ਹੋਵੇ ਤਾਂ ਆਪਣੇ ਨਾਲ ਬਾਈ ਸੰਪਰਕ ਕਰ ਸਕਦੇ ਹੋ ਬਾਈ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਜੀ। ਝੋਟੀਆਂ ਦੋਨੇ ਪੂਰੀਆਂ ਸੋਹਣੀਆਂ ਸ਼ੌਕੀਨ ਝੋਟੀਆਂ ਬਾਈ, ਕੱਦ ਕਾਠ ਵਾਲੀਆਂ ਤਾਜ਼ੀਆਂ। ਇੱਕ ਨੂੰ ਦੋ ਦਿਨ ਹੋ ਗਏ ਸੂਈ ਨੂੰ, ਇੱਕ ਨੂੰ ਤਿੰਨ ਦਿਨ ਹੋ ਗਏ ਬਾਈ ਸੂਈ ਨੂੰ ਜੀ। ਦੁੱਧ ਵੀ ਚੰਗਾ ਦੇਣ ਵਾਲੀਆਂ ਏ। ਇੱਕ ਝੋਟੀ ਤੇਰਾਂ ਚੌਦਾਂ ਲੀਟਰ ਦੁੱਧ ਦੇਣ ਵਾਲੀ ਆ, ਆਹ ਝੋਟੀ ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਦੇਣ ਵਾਲੀ ਆ ਬਾਈ। ਧੰਨਵਾਦ ਬਾਈ ਸਾਰਿਆਂ ਦਾ ਜੀ।